ਬਠਿੰਡਾ ਦੇ ਧੋਬੀਆਣਾ ਬਸਤੀ ਵਿਖੇ ਬੱਚਿਆਂ ਤੋਂ ਕਰਵਾਈ ਜਾ ਰਹੀ ਸੀ ਬਾਲ ਮਜ਼ਦੂਰੀ, ਵਿਧਾਇਕ ਨੇ ਗੱਲ ਨੂੰ ਕੀਤਾ ਗੋਲ। ਬੁੱਧਵਾਰ ਨੂੰ ਸ਼ਾਮ ਨੂੰ ਪੰਜ ਵਜੇ ਸਾਬਕਾ ਵਿਧਾਇਕ ਨੇ ਇਸ ਮਾਮਲੇ ਦੀ ਕੀਤੀ ਨਿੰਦਾ। ਮਾਮਲਾ ਬਠਿੰਡਾ ਦੇ ਧੋਬੀਆਣਾ ਬਸਤੀ ਵਿਖੇ ਅੱਜ ਚਲਾਈ ਗਈ ਦਾਖਲਾ ਮੁਹਿੰਮ ਦਾ, ਜਿੱਥੇ ਬਠਿੰਡਾ ਦੇ ਵਿਧਾਇਕ ਜਗਰੂਪ ਸਿੰਘ ਗਿੱਲ ਇਸ ਮੁਹਿੰਮ ਨੂੰ ਸ਼ੁਰੂਆਤ ਕਰਨ ਦੇ ਲਈ ਉੱਥੇ ਆਏ ਹੋਏ ਸਨ, ਤਾਂ ਉੱਥੇ ਬੱਚਿਆਂ ਵੱਲੋਂ ਜਿੱਥੇ ਟੇਬਲਾਂ ਦੀ ਸਫਾਈ ਕੀਤੀ ਜਾਂਦੀ ਸੀ ਜਾ ਰਹੀ ਸੀ, ਉਹਨਾਂ ਦੇ ਉੱਤੇ ਕੱਪੜਾ ਮਾਰਿਆ ਜਾ ਰਿਹਾ ਸੀ, ਉੱਥੇ ਨਾਲ ਨਾਲ ਤੀਜੀ ਮੰਜ਼ਿਲ ਦੇ ਉੱਤੋਂ ਕੁੜੀਆਂ ਟੇਬਲ ਅਤੇ ਕੁਰਸੀਆਂ ਲਾਹ ਕੇ ਹੇਠਾਂ ਲੈ ਕੇ ਆ ਰਹੀਆਂ ਸਨ। ਇਸ ਨੂੰ ਲੈ ਕੇ ਜਦ ਵਿਧਾਇਕ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਇਸ ਮਾਮਲੇ ਨੂੰ ਗੋਲ ਕਰ ਦਿੱਤਾ ਤੇ ਜਦ ਸਾਬਕਾ ਵਿਧਾਇਕ ਸਰੂਪ ਚੰਦ ਸਿੰਗਲਾ ਦੇ ਨਾਲ ਇਸ ਸੰਬੰਧੀ ਗੱਲਬਾਤ ਕੀਤੀ ਤਾਂ ਉਹਨਾਂ ਨੇ ਇਸ ਮਾਮਲੇ ਦੀ ਨਿੰਦਾ ਕੀਤੀ। ਦੇਖ ਰਹੇ ਹੋ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਧੋਬੀਆਣਾ ਬਸਤੀ ਦੇ ਇਹ ਇੱਕ ਸਰਕਾਰੀ ਸਕੂਲ ਦੀਆਂ, ਜਿੱਥੇ ਬੱਚੇ ਹੈ ਜੋ ਇਹ ਆਪਣਾ ਲੜਕੀਆਂ ਨੇ ਇਹ ਤੀਸਰੀ ਮੰਜ਼ਿਲ ਦੇ ਉੱਤੋਂ ਕੁਰਸੀਆਂ ਲਾਹ ਕੇ ਹੇਠਾਂ ਲੈ ਕੇ ਆ ਆ ਰਹੀਆਂ ਹਨ ਤੇ ਉਸ ਤੋਂ ਬਾਅਦ ਇਹਨਾਂ ਦੇ ਉੱਤੇ ਇਹਨਾਂ ਵੱਲੋਂ ਕੱਪੜਾ ਵੀ ਇਹਨਾਂ ਆਪਣਾ ਇਹਨਾਂ ਵੱਲੋਂ ਹੀ ਮਾਰਿਆ ਜਾ ਰਿਹਾ। ਮੌਕੇ ਤੇ ਇਸ ਸਮੇਂ ਇੱਥੇ ਵਿਧਾਇਕ ਵੀ ਇਸ ਸਕੂਲ ਦੇ ਅੰਦਰ ਹਾਜ਼ਰ ਸਨ।
ਦੇਖੋ, ਦੋ ਗੱਲਾਂ ਹੈ ਬ੍ਰਦਰ। ਜੇ ਤਾਂ ਵੈਸੇ ਤਾਂ ਪਹਿਲੀ ਹੀ ਸਰਕਾਰ ਹੈ ਜਿਹਨੇ ਸਕੂਲਾਂ ਨੂੰ ਮੈਨੇਜਰ ਤੇ ਨਾਲ ਕਲਾਸ ਫੋਰ EMPLOYEE ਦਿੱਤੇ ਹੈ। ਇਹ ਤੋਂ ਪਹਿਲਾਂ ਹੈ ਨਹੀਂ ਸੀ। ਅਧਿਆਪਕ ਆਪ ਹੀ ਪ੍ਰਬੰਧ ਕਰਦੇ ਸੀ ਜਾਂ ਜਿਹੜੇ ਪੇਰੈਂਟਸ ਸੀ, ਪੀਟੀਏ ਫੰਡਾਂ 'ਚੋਂ ਪ੍ਰਬੰਧ ਕੀਤਾ ਜਾਂਦਾ ਸੀ। ਦੂਜੀ ਗੱਲ ਹੈ, ਅਸੀਂ ਇਸ ਗੱਲ ਨੂੰ ਨੈਗੇਟਿਵ 'ਚ ਨਾ ਲਓ। ਸਵਾਲ ਇਹ ਸੀਗਾ ਬੱਚਿਆਂ ਦੇ ਵਿੱਚ ਵਰਕ ਕਲਚਰ ਪੈਦਾ ਕਰਨਾ। ਮੈਂ ਜਦੋਂ ਸਕੂਲ 'ਚ ਪੜ੍ਹਦਾ ਸੀ, ਸਾਡੀ ਦੋ ਬੱਚਿਆਂ ਦੀ ਡਿਊਟੀ ਹੁੰਦੀ ਸੀ। ਪਹਿਲਾਂ ਆ ਕੇ ਕਮਰਾ ਸਾਫ਼ ਕਰਨਾ, ਫਿਰ ਪਾਣੀ ਛਿੜਕਣਾ, ਫਿਰ ਸਾਰੇ ਕੁਰਸੀਆਂ ਤੇ ਬੈਂਚਾਂ ਦੇ ਉੱਤੇ ਕੱਪੜਾ ਮਾਰਨਾ। ਇਹ ਚੰਗੀ ਗੱਲ ਹੈ, ਜੇ ਬੱਚਿਆਂ ਨੂੰ ਤੁਸੀਂ ਕੰਮ ਕਰਨ ਦੀ ਆਦਤ ਪਾ ਦਿਓਗੇ, ਉਹ ਆਪਦੀ ਜ਼ਿੰਦਗੀ 'ਚ ਸਫਲ ਰਹਿਣਗੇ ਔਰ ਉਹਨਾਂ ਨੂੰ ਮਾਣ ਹੋਏਗਾ ਵੀ ਅਸੀਂ ਇਸ ਸਕੂਲ 'ਚ ਪੜ੍ਹਦੇ ਸੀ, ਅਸੀਂ ਹੱਥੀਂ ਕੰਮ ਵੀ ਕਰਦੇ ਸੀ ਤੇ ਪੜ੍ਹਦੇ ਵੀ ਸੀ। ਇਹ ਆਉਣ ਵਾਲੇ ਸਮੇਂ 'ਚ ਮਾਣ ਪ੍ਰਾਪਤ ਕਰਨਗੇ।
ਮੈਂ ਕਹਿ ਸਕਦਾ ਸੀਗਾ ਕਿ ਕਹਿ ਸਕਦਾ ਹਾਂ ਕਿ ਜਿਹੜਾ ਦਾਖਲਾ ਮੁਹਿੰਮ ਚਲਾਈ ਹੈ, ਇਹ ਅਸੀਂ ਮੁਹਿੰਮ ਦੀ ਪ੍ਰਸ਼ੰਸਾ ਕਰਦੇ ਹਾਂ। ਉੱਥੇ ਐਮਐਲਏ ਸਾਹਿਬ ਆਏ, ਦੇਖਿਆ ਕਿ ਛੋਟੀਆਂ ਛੋਟੀਆਂ ਬੱਚੀਆਂ ਤੀਸਰੀ ਮੰਜ਼ਿਲ ਤੋਂ ਕੁਰਸੀਆਂ ਲੈ ਕੇ ਆ ਰਹੀਆਂ। ਚਾਹੀਦਾ ਇਹ ਸੀ ਕਿ ਉੱਥੇ ਮੌਕੇ ਦੇ ਹਾਜ਼ਰ ਅਫਸਰ ਜਾਂ ਮੈਂ ਕਹਿ ਸਕਦਾ ਕਿ ਐਮਐਲਏ ਵੀ ਬੱਚਿਆਂ ਦੀ ਚੁਕਾਉਣ ਦੀ ਬਜਾਏ ਕੁਰਸੀਆਂ ਆਪ ਚੱਕਦੇ, ਬੱਚਿਆਂ ਦੇ ਵਿੱਚ ਇੱਕ ਚੰਗਾ ਸੁਨੇਹਾ ਜਾਂਦਾ ਔਰ ਬੱਚਿਆਂ ਨੂੰ ਇੱਕ ਇੱਕ ਸੱਭਿਅ ਨਾਗਰਿਕ ਕਰਨ ਦਾ ਇੱਕ ਸੁਨੇਹਾ ਮਿਲਦਾ। ਤੇ ਅੱਜ ਉਹਨਾਂ ਨੂੰ ਇੱਕ ਮੈਂ ਕਹਿ ਸਕਦਾ ਕਿ ਆਪਦੇ ਆਪ ਨੂੰ ਉੱਚਾ ਕਰਕੇ ਦਿਖਾਉਣਾ ਤੇ ਬੱਚੇ ਹੀਨ ਭਾਵਨਾ ਪੈਦਾ ਹੁੰਦੀ ਨੇ ਚੀਜ਼ਾਂ ਨਾਲ। ਇਹ ਨਿੰਦਾ ਯੋਗ ਗੱਲਾਂ ਨੇ, ਇਹ ਨਿੰਦਾ ਕਰਨ ਵਾਲੀਆਂ ਗੱਲਾਂ ਨੇ ਔਰ ਔਰ ਐਕਸੀਡੈਂਟ ਵੀ ਹੋ ਸਕਦਾ। ਤੀਸਰੀ ਮੰਜ਼ਿਲ ਤੋਂ ਛੋਟੇ ਬੱਚੇ ਦਾ ਕੁਰਸੀ ਚੱਕ ਕੇ ਲੈ ਕੇ ਆਉਣਾ, ਮੈਂ ਕਹਿ ਸਕਦਾ ਕਿ ਕਿਸੇ ਘਰ ਦੇ ਬੱਚੇ ਨੂੰ ਬਹੁਤ ਵੱਡੀ ਆਫਤ ਇਸ ਟਾਈਮ ਆ ਸਕਦੀ ਸੀ। ਇਹ ਮੈਂ ਸਾਰੀਆਂ ਗੱਲਾਂ ਦੀ ਨਿੰਦਾ ਕਰਦਾ ਔਰ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਪ੍ਰਸ਼ਾਸਨ ਅਧਿਕਾਰੀਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਮੌਕੇ ਦੇ ਉੱਤੇ ਇਸ ਤਰ੍ਹਾਂ ਦੀਆਂ ਜਿਹੜੇ ਕੰਮ ਹੈ ਜਾਂ ਇਸ ਤਰ੍ਹਾਂ ਦੀਆਂ ਨਹੀਂ ਹੋਣਾ ਚਾਹੀਦਾ ਜਿਹਦੇ ਵਿੱਚ ਬੱਚਿਆਂ ਦੇ ਆਉਣ ਵਾਲੇ ਟਾਈਮ ਭਵਿੱਖ ਦੇ ਵਿੱਚ ਇਸ ਗੱਲ ਦਾ ਅਸਰ ਪਵੇ। ਔਰ ਮੈਂ ਕਹਾਂ ਮਤਲਬ ਇੱਕ ਬੜੀ ਬੜੀ ਸੋਹਣੀ ਇੱਕ ਬੜੀ ਸੋਹਣੀ ਮਤਲਬ ਇੱਕ ਪਰੰਪਰਾ ਪੈਣੀ ਸੀ, ਬੱਚਿਆਂ ਦੇ ਮਨ ਤੇ ਪ੍ਰਭਾਵ ਪੈਣਾ ਸੀ ਕਿ ਜਿਹੜੇ ਅਧਿਕਾਰੀ ਜਾਂ ਜਿਹੜੇ ਉੱਥੇ ਲੀਡਰ ਸੀ ਉਹ ਆਪ ਕੁਰਸੀਆਂ ਚੱਕ ਕੇ ਲੈ ਕੇ ਆਉਂਦੇ ਔਰ ਬੱਚਿਆਂ ਨੂੰ ਇਹ ਕੰਮ ਨਾ ਲਾਉਂਦੇ।
ਅਧਿਕਾਰੀ ਖੜੇ ਸੀਗੇ, ਡਾਇਰੈਕਸ਼ਨ ਦੇ ਰਹੇ ਸੀਗੇ ਤੇ ਬੱਚੇ ਕੱਪੜਾ ਮਾਰ ਰਹੇ ਸੀ।
ਮੈਂ ਕਿ ਸਭ ਸਭ ਤੋਂ ਸਭ ਤੋਂ ਮਾੜੀ ਗੱਲ ਹੈ, ਮੈਂ ਨਿੰਦਾ ਕਰਦਾ, ਇਹ ਨਹੀਂ ਹੋਣਾ ਚਾਹੀਦਾ। ਔਰ ਮੈਂ ਅਫਸਰ ਸਾਹਿਬਾਨਾਂ ਨੂੰ ਵੀ ਬੇਨਤੀ ਕਰਦਾ ਕਿ ਇਹਨਾਂ ਚੀਜ਼ਾਂ ਦਾ ਖਾਸ ਖਿਆਲ ਰੱਖਿਆ ਜਾਵੇ, ਕਿਉਂਕਿ ਤੁਸੀਂ ਸਕੂਲਾਂ ਦੇ ਵਿੱਚ ਜਾਂਦੇ ਹੋ, ਇਹ ਬੱਚੇ ਤੁਹਾਡੋਂ ਸਿੱਖਦੇ ਆ, ਸਭ ਕੁਝ ਸਿੱਖਦੇ ਆ, ਤੁਹਾਨੂੰ ਦੇਖ ਕੇ ਹੀ ਉਹਨਾਂ ਨੂੰ ਬਚਾਉਣਾ। ਮੇਰਾ ਖਿਆਲ ਹੈ ਕਿ ਬਹੁਤ ਗਲਤ ਕਿਹਾ, ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਸੀ ਤੇ ਆਫੀਸਰ ਸਾਹਿਬਾਨਾਂ ਨੂੰ ਮੌਕੇ ਤੇ ਡਾਇਰੈਕਸ਼ਨ ਦੇਣੀ ਚਾਹੀਦੀ ਸੀ, ਅੱਗੇ ਤੋਂ ਇਸ ਤਰ੍ਹਾਂ ਦਾ ਕੰਮ ਨਹੀਂ ਹੋਣਾ ਚਾਹੀਦਾ।
ਜਗਜੀਤ ਸਿੰਘ ਭੁੱਲਰ ਹੈ ਜੀ ਮੇਰਾ ਨਾਮ। ਤੇ ਅਸੀਂ ਆ ਜੋ ਵੀ ਆ ਸਕੂਲ ਦੇ ਵਿੱਚ ਅੱਜ ਕੱਲ੍ਹ ਹੋਇਆ, ਅਸੀਂ ਗੁਆਂਢ 'ਚ ਹੀ ਰਹਿੰਦੇ ਹਾਂ ਜੀ ਇੱਥੇ ਧੋਬੀਆਣਾ ਮੇਨ ਰੋਡ ਦੇ ਉੱਤੇ। ਤੇ ਜੋ ਇਹ ਅੱਜ ਦੀ ਘਟਨਾ ਹੋਈ ਆ, ਦੇਖੋ ਬਹੁਤ ਮੰਦਭਾਗੀ ਘਟਨਾ ਹੈ ਜੀ ਇਹ, ਜਿੱਥੇ ਸਰਕਾਰ ਸਰਕਾਰੀ ਸਕੂਲਾਂ ਦੇ ਵਿੱਚ ਬੱਚਿਆਂ ਦੀ ਗਿਣਤੀ ਵਧਾਉਣ ਲਈ ਉਪਰਾਲੇ ਕਰ ਰਹੀ ਹੈ। ਪਹਿਲੀ ਗੱਲ ਤਾਂ ਅਸੀਂ ਇਹ ਗੱਲ ਚਾਹੁੰਦੇ ਹਾਂਗੇ ਵੀ ਪਹਿਲਾਂ ਸਰਕਾਰ ਟੀਚਰਾਂ ਨੂੰ ਟੈਂਕੀਆਂ ਤੋਂ ਲਾਹ ਕੇ ਸਕੂਲਾਂ 'ਚ ਬਿਠਾਵੇ। ਗਰੀਬ ਬੱਚੇ ਪੜ੍ਹਦੇ ਆ ਉੱਥੇ, ਠੀਕ ਚੰਗੀ ਗੱਲ ਹੈ ਵੀ ਜੇ ਜਵਾਕ ਵਧਣਗੇ, ਪਰ ਬੱਚੇ ਤਾਂ ਬੱਚੇ ਤਾਂ ਹੀ ਪੜ੍ਹਨਗੇ ਨਾ ਜੇ ਕਿਤੇ ਉੱਥੇ ਟੀਚਰ ਪੂਰੇ ਹੋਣਗੇ। ਜਦੋਂ ਟੀਚਰ ਹੀ ਪੂਰੇ ਹੈ ਨਹੀਂ ਤਾਂ ਉੱਥੇ ਸ- ਬੱਚਾ ਕੋਲ ਐਡਮਿਸ਼ਨ ਕੌਣ ਦਵਾਊਗਾ ਬੱਚਿਆਂ ਨੂੰ? ਦੂਜੀ ਗੱਲ ਜੀ, ਜਿਹੜੀ ਅੱਜ ਮੰਦਭਾਗੀ ਘਟਨਾ ਹੋਈ ਹੈ ਬਾਲ ਮਜ਼ਦੂਰੀ ਵਾਲੀ, ਠੀਕ ਹੈ, ਉੱਥੇ ਸਾਡੇ ਹਲਕਾ ਅ, ਜੋ ਐਮ ਐਲ ਏ ਹੈ ਜਗਰੂਪ ਸਿੰਘ ਗਿੱਲ ਜੀ ਕੋਲੇ ਬੈਠੇ ਸੀ, ਉਹਨਾਂ ਦੇ ਸਾਹਮਣੇ ਸਾਰਾ ਪ੍ਰਸ਼ਾਸਨ ਬੈਠਾ ਸੀ। ਨਿੱਕੀਆਂ ਨਿੱਕੀਆਂ ਬੱਚੀਆਂ, ਤੁਸੀਂ ਇਹ ਦੇਖੋ ਵੀ ਤੀਜੀ ਮੰਜ਼ਲ ਦੇ ਉੱਤੋਂ ਟੇਬਲ ਕੁਰਸੀਆਂ ਲਿਆ ਕੇ ਉਹ ਥੱਲੇ ਲਾ- ਅ, ਲਿਆ ਕੇ ਲੈ ਕੇ ਆ ਰਹੀਆਂ। ਜਦ ਕਿ ਦੇਖੋ ਕੰਮ ਕਰਨਾ ਕੋਈ ਮਾੜੀ ਗੱਲ ਨਹੀਂ ਹੈਗੀ ਜੀ, ਕੰਮ ਕਰਨਾ ਵੀ ਜਾਂ ਤਾਂ ਬੱਚਿਆਂ ਦੇ ਉਹਨਾਂ ਦੇ ਲੈਵਲ ਮੁਤਾਬਕ ਤਾਂ ਕੰਮ ਕਰਾਉਣ ਨਾ। ਤੀਜੀ ਮੰਜ਼ਲ ਤੋਂ ਇੱਕ ਬੱਚਾ ਟੇਬਲ ਲੈ ਕੇ ਆਉਂਦਾ, ਰਾਹ 'ਚ ਅੜਕ ਕੇ ਡਿੱਗ ਪਏ, ਉਹਨਾਂ ਦੇ ਸੱਟ ਲੱਗ ਜੇ ਜੀ, ਕੌਣ ਜ਼ਿੰਮੇਵਾਰ ਹੈ?
ਸਫਾਈ ਵੀ ਕਰਾਈ ਜਾ ਰਹੀ ਹੈ।
ਹਾਂ, ਸਫਾਈ ਕਰੀ ਜਾਂਦੀ ਹੈ ਜੀ, ਉਹਨਾਂ ਦੇ ਟੇਬਲਾਂ ਤੇ ਕੱਪੜਾ ਮਾਰਿਆ ਜਾ ਰਿਹਾ। ਕੱਪੜਾ ਕਿਉਂਕਿ ਤੁਸੀਂ ਇਹ ਦੇਖੋ, ਕਿਉਂਕਿ ਕੱਪੜਾ ਤਾਂ ਮਰਾਉਂਦੇ ਜੀ ਉਹ ਗਰੀਬਾਂ ਦੇ ਬੱਚੇ ਆ। ਇਹੀ ਤੁਸੀਂ ਇੱਥੇ ਜੋਸਫ ਸਕੂਲਾਂ ਦੇ, ਕਨਵੈਂਟ ਸਕੂਲਾਂ ਦੇ ਵਿੱਚ ਦਿਖਾਓ ਕੋਈ ਬੱਚਾ ਕੱਪੜੇ ਮਾਰਦਾ। ਜਦੋਂ ਸਰਕਾਰ ਇੰਨਾ ਕੁ ਉਪਰਾਲਾ ਕਰ ਸਕਦੀ ਸਕਦੀ ਹੈ, ਉੱਥੇ ਕੋਈ ਵੱਡੇ ਬੱਚਿਆਂ ਨੂੰ ਜਾਂ ਆਪਣੇ ਸੇਵਾਦਾਰ ਪੂਰੇ ਰੱਖਣ ਜੀ, ਉੱਥੇ ਉਹ ਸਫਾਈ ਦਾ ਕੰਮ ਰੱਖਣ। ਬੱਚਿਆਂ ਦਾ ਕੰਮ ਸਿਰਫ ਪੜ੍ਹਨਾ ਹੈ ਜੀ, ਨਾ ਕਿ ਉੱਥੇ ਸਕੂਲਾਂ ਦੇ ਵਿੱਚ ਝਾੜੂ ਮਾਰਨਾ।
ਗਿੱਲ ਸਾਹਿਬ ਆਪ ਲੈਕਚਰ ਦੇ ਰਹੇ ਸੀ ਤੇ ਉਹਦੇ ਸਾਹਮਣੇ ਟੇਬਲ ਚੱਕੀ ਆਉਂਦੇ ਸੀ ਬੱਚੇ।
ਹਾਂਜੀ ਬਿਲਕੁਲ ਜੀ, ਉਹੀ ਗੱਲ ਹੈ ਜੀ। ਆ ਵੀਡੀਓ 'ਚ ਆਪਾਂ ਦੇਖ ਹੀ ਸਕਦੇ ਹਾਂਗੇ ਵੀ ਗਿੱਲ ਸਾਹਿਬ ਦੇ ਆਪਦੇ ਬੈਠੇ ਤੋਂ ਟੇਬਲ ਚੱਕੀ ਆਉਂਦੇ ਆ, ਉਹਨਾਂ ਦੇ ਟੇਬਲ ਤੇ ਕੱਪੜਾ ਮਾਰੀ ਜਾਂਦੇ ਆ ਜੀ। ਬਹੁਤ ਮਾੜੀ ਗੱਲ ਹੈ ਜੀ। ਇਹਦੇ ਵਿੱਚ ਆਪਾਂ ਗਰੀਬਾਂ ਨੂੰ ਸਿੱਖਿਆ ਤਾਂ ਕੀ ਦੇਣੀ ਹੈ ਜੀ, ਆਪਾਂ ਤਾਂ ਉਹਨਾਂ ਨੂੰ ਹੋਰ ਦੱਬਣ ਦੀ ਕੋਸ਼ਿਸ਼ ਕਰ ਰਹੇ ਹਾਂ। ਆਪਾਂ ਨੂੰ ਨੀਵਾਂ ਦਿਖਾਉਣੇ ਆ ਵੀ ਤੁਸੀਂ ਤੁਹਾਡਾ ਲੈਵਲ ਇਹ ਹੈ। ਇਹ ਸਰਕਾਰ ਦੀ ਇੰਨੀ ਕੁ ਸੋਚ ਹੈ।
ਜਦੋਂ ਸਵਾਲ ਕੀਤਾ ਗਿਆ ਤਾਂ ਵਿਧਾਇਕ ਨੇ ਕਿਹਾ ਕਿ ਬੱਚਿਆਂ ਤੋਂ ਕੰਮ ਕਰਾ ਲੈਣਾ ਚਾਹੀਦਾ ਹੈਗਾ, ਇਹ ਕੀ ਜਾਇਜ਼ ਹੈਗਾ ਜੀ?
ਜਾਇਜ਼ ਤਾਂ ਜੀ ਦੇਖੋ ਜੀ, ਬੱਚੇ ਜੋ ਆਪਾਂ ਪਹਿਲੇ ਕਹੀ ਜਾਂਦੇ ਵੀ ਬੱਚੇ ਸਕੂਲ ਦੇ ਵਿੱਚ ਪੜ੍ਹਨ ਲਈ ਆਉਂਦੇ ਆ ਜੀ, ਜਾਂ ਜਦੋਂ ਵਿਧਾਇਕ ਸਾਹਿਬ ਹੀ ਇਹ ਗੱਲਾਂ ਕਹਿ ਰਹੇ, ਇਹਨਾਂ ਦੀ ਮਾੜੀ ਸੋਚ ਦਾ ਦੇਖੋ ਜੀ, ਸ- ਵੈਸੇ ਤਾਂ ਲੋਕਾਂ ਨੂੰ ਸਭ ਨੂੰ ਪਤਾ ਲੱਗ ਹੀ ਗਿਆ, ਇਹ ਮਾੜੀ ਸੋਚ ਹੈ ਜੀ ਇਹਨਾਂ ਦੀ।
ਅ, ਹਲਕਾ ਵਿਧਾਇਕ ਨੇ ਕਿਹਾ ਕਿ ਇਹ ਜਿਹੜਾ ਕੰਮ ਕਰਾਇਆ ਜਾ ਰਿਹਾ ਹੈਗਾ ਚੰਗਾ ਹੈਗਾ, ਇਹਨਾਂ ਨੂੰ ਆਦਤ ਪਾਣ ਬਣਦੀ ਹੈ ਜੀ, ਇਹ ਕੋਈ ਜਾਇਜ਼ ਹੈਗਾ?
ਨਾ ਜੀ, ਇਹ ਬਹੁਤ ਮੰਦਭਾਗਾ ਬਿਆਨ ਹੈ ਜੀ ਵਿਧਾਇਕ ਸਾਹਿਬ ਦਾ, ਸਾਡੇ ਜਗਰੂਪ ਗਿੱਲ ਜੀ ਦਾ। ਇਹਦੇ ਵਿੱਚ ਦੇਖੋ ਜੀ, ਇੱਕ ਅੱਜ ਤਾਂ ਚਲੋ ਕੋਈ ਫੰਕਸ਼ਨ ਸੀਗਾ ਇੱਕ ਪ੍ਰੋਗਰਾਮ ਤੇ, ਆਪਾਂ ਮੰਨ ਲਿਆ ਹਨਾ, ਗਾਹਾਂ ਨੂੰ ਉਹਨਾਂ ਦਾ ਜੋ ਪ੍ਰਸ਼ਾਸਨ ਹੈ, ਟੀਚਰ ਹੈ, ਉਹਨਾਂ ਨੂੰ ਤਾਂ ਆਦਤ ਪੈ ਜੂਗੀ ਇਹ ਗੱਲ ਦੀ ਜੀ। ਉਹ ਤਾਂ ਬੱਚਿਆਂ ਨੂੰ ਜਦੋਂ ਵੀ ਕੋਈ ਫੰਕਸ਼ਨ ਹੋਊਗਾ, ਜਵਾਕਾਂ ਨੂੰ ਸਾਫ਼ ਸਫਾਈ ਤੇ ਲਾਈ ਰੱਖਣਗੇ, ਕੰਮ ਕਰਾਇਆ ਕਰਨਗੇ, ਤੇ ਉਹ ਜਵਾਕਾਂ ਦੇ ਵਿੱਚ ਇੱਕ ਹੀਨ ਭਾਵਨਾ ਆਉਂਦੀ ਹੈ ਜੀ ਇਹਦੇ ਨਾਲ। ਇਹ ਬਹੁਤ ਮਾੜੀ ਗੱਲ ਹੈਗੀ।